ਕੈਲੀ ਐਲਰਡ ਹੈਗਾ ਜੀ ਉਹਦਾ ਨਾਮ ਇਸ ਵੇਲੇ, ਵੈਸੇ ਉਸ ਵੇਲੇ ਉਹਦਾ ਨਾਮ ਕੈਰੀ ਸਿਮ ਸੀਗਾ, so she changed her name. ਔਰ ਉਹ ਡਿਊਰਿੰਗ ਜਿਹੜੀ ਜੇਲ੍ਹ ਦੇ ਵਿੱਚ ਹੈ, ਉਹਦੇ ਅੱਗੇ ਦੋ ਬੱਚੇ ਪੈਦਾ ਹੁੰਦੇ ਨੇ। ਉਹ ਬੱਚਿਆਂ ਦੀ ਖਾਤਰ ਉਹਨੂੰ ਪਰੋਲ ਮਿਲਣ ਲੱਗ ਜਾਂਦੀ ਹੈ। ਉਹ ਅਪਲਾਈ ਕਰਦੀ ਹੈ ਕਿ ਮੈਂ ਬੱਚਿਆਂ ਦੀ ਦੇਖ ਰੇਖ ਕਰਨੀ, ਉਸ ਵਾਸਤੇ ਉਹਨੂੰ ਪਰੋਲ ਨਹੀਂ ਮਿਲਦੀ। ਅਖੀਰ ਉਹਨੂੰ ਪਰੋਲ ਮਿਲ ਜਾਂਦੀ ਹੈ, to cut the long story short. ਉਹਦੇ ਵਿੱਚ ਉਹ ਪਰੋਲ ਦੇ ਵਿੱਚ ਕੁਛ ਤੋਂ ਤੋਂ ਮਿਲਦੀ ਹੈ, ਉਹਦੀ ਸੌ ਸ਼ਰਤਾਂ ਹੁੰਦੀਆਂ ਨੇ। ਉਹਨਾਂ ਸ਼ਰਤਾਂ ਦੇ ਵਿੱਚੋਂ ਇੱਕ ਸ਼ਰਤ ਇਹ ਵੀ ਸੀ ਕਿ ਤੂੰ ਡਰੱਗ ਵਗੈਰਾ, ਕੋਈ ਨਸ਼ਾ ਵਗੈਰਾ ਨਹੀਂ ਕਰਨਾ। ਔਰ ਉਸ ਮਾਮਲੇ ਦੇ ਵਿੱਚ ਦੋ ਵਾਰੀ ਜਦੋਂ ਉਹ ਡੇ ਪਰੋਲ ਤੇ ਜਾਂਦੀ ਹੈ, ਸ਼ਾਮ ਨੂੰ ਜਦੋਂ ਮੁੜਦੀ ਹੈ ਤਾਂ ਆ ਕੇ ਦੋ ਵਾਰੀ ਉਹ ਸੈਂਪਲ ਦੇਣ ਤੋਂ ਜਵਾਬ ਦੇ ਦਿੰਦੀ ਹੈ, ਬੜੀ ਫਸ ਕ੍ਰੀਏਟ ਕਰਦੀ ਹੈ। ਸੈਂਪਲ ਉਹਨੂੰ ਉਹਦੇ ਯੂਰਿਨ ਸੈਂਪਲ ਲੈਣੇ ਹੁੰਦੇ ਆ ਵੀ ਦੇਵੇ, ਤੇ ਉਹ ਨਹੀਂ ਦਿੰਦੀ ਹੈਗੀ। ਤੇ ਫਿਰ ਉਹ ਇੱਕ ਵਾਰੀ ਫੇਰ ਜਦੋਂ ਚੈਕਿੰਗ ਕੀਤੀ ਜਾਂਦੀ ਹੈ ਤਾਂ ਉਹਦੇ ਬਲੱਡ ਦੇ ਵਿੱਚੋਂ ਜਿਹੜਾ ਬੈਨਡ ਨਸ਼ਾ ਉਹ ਮਿਲਦਾ ਹੈ ਤੇ ਉਹਦੀ ਹੁਣ ਡੇ ਪੈਰੋਲ ਰੱਦ ਕਰ ਦਿੱਤੀ ਗਈ ਹੈ। ਇਹ ਬਹੁਤ ਵੱਡਾ ਕੇਸ ਹੋਇਆ ਸੀ। ਜਿਹੜੇ ਉਸ ਤੋਂ ਬਾਅਦ ਆਏ ਨੇ, ਸ਼ਾਇਦ ਉਹਨਾਂ ਨੂੰ ਬਹੁਤਾ ਨਾ ਪਤਾ ਹੋਵੇ। ਇਹਦੇ 'ਚ ਜਿਹੜੀ ਰੀਨਾ ਵਿਰਕ ਆ, ਉਹ ਉਹਨੇ ਵੀ ਬੜੀ ਸਟਰਗਲ ਕੀਤੀ ਸੀਗੀ। ਉਹਦਾ ਫਾਦਰ ਫਰੋਮ ਇੰਡੀਆ ਸੀਗਾ ਜੀ, ਉਹਦੀ ਮਦਰ we from India ਸੀ ਮੇਰੇ ਖਿਆਲ।